ਇਹੋ ਜਿਹੇ ਚੇਅਰਮੈਨ ਅਸੀਂ ਤਾਂ ਕਹਿੰਦੇ ਹਾਂ ਅੱਲਾਹ ਤਾਲਾ ਪੂਰੇ ਉਹਦੇ ਵਿੱਚ ਦੇਵੇ ਪੰਜਾਬ 'ਚ। ਮੈਂਨੇ ਅੱਜ ਤੱਕ ਕੋਈ ਵੀ ਚੇਅਰਮੈਨ ਐਸਾ ਨਹੀਂ ਦੇਖਿਆ ਵੀ ਜਿਹੜਾ ਮੌਕੇ ਤੇ ਕੰਮ ਕਰਦਾ ਹੋਵੇ। ਜਿਹੜੇ ਵੀ ਮਹਿਕਮੇ ਦਾ ਕੰਮ ਹੁੰਦਾ ਤਾਂ ਫੌਰਨ ਅਫਸਰ ਨੂੰ ਤਾੜ ਕੇ ਕਹਿ ਦਿੰਦੇ ਤੇ ਵੀ ਇਹਦਾ ਕੰਮ ਕਰਕੇ ਮੈਨੂੰ ਜਵਾਬ ਦਿਓ। ਔਰ ਇਹਨਾਂ ਨੇ ਉਸੇ ਅੰਦਾਜ਼ 'ਚ ਅੱਜ ਵੀ ਕੰਮ ਕੀਤਾ। ਸਾਡਾ ਇੱਕ ਹੇਵੇ ਬੰਦ ਥੇ, ਇਹਨਾਂ ਨੇ ਫੌਰਨ ਹੁਕਮ ਕੀਤਾ ADC ਸਾਹਿਬ ਨੂੰ ਵੀ ਇਹਨਾਂ ਦੇ ਜਿਹੜਾ ਮੁਸਲਮਾਨਾਂ ਦਾ ਇਹ ਸ਼ਰਈ ਉਹ ਹੈ, ਇਹਨੂੰ ਲਾਗੂ ਕੀਤਾ ਜਾਵੇ, ਇਹਨਾਂ ਦਾ ਹੇਵਾ ਜਿਹੜਾ ਉਹਨਾਂ ਦੇ ਇੰਤਕਾਲ ਚੜ੍ਹਾਇਆ ਜਾਵੇ। ਬਲਕਿ ਅਸੀਂ ਪਿਛਲੇ 2 ਸਾਲ ਤੋਂ ਸਾਡਾ ਖੁਦ ਆਪਣਾ ਭਾਈਚਾਰੇ ਦਾ MLA ਹੈ, ਉਹਨੇ ਵੀ ਧਿਆਨ ਨਹੀਂ ਦਿੱਤਾ ਇੰਨਾ, ਲੇਕਿਨ ਚੇਅਰਮੈਨ ਸਾਹਿਬ ਨੇ ਪਹਿਲ ਦੇ ਆਧਾਰ ਤੇ ਸਾਡਾ ਕੰਮ ਕੀਤਾ ਸੀ। ਮੈਂਨੇ ਪਟਿਆਲੇ ਵੀ ਇਹਨਾਂ 'ਚ ਬਾਤ ਦੇਖੀ ਹੈ ਚੇਅਰਮੈਨ ਸਾਹਿਬ 'ਚ ਔਰ ਮਲੇਰਕੋਟਲੇ ਵੀ, ਇਹਨਾਂ ਨੇ ਕਿਸੇ ਧਰਮ ਨੂੰ ਜਾਂ ਕਿਸੇ ਜਾਤੀਵਾਦ ਨੂੰ, ਕਿਸੇ ਦਾ ਕੋਈ ਉਹ ਨਹੀਂ, ਹਰ ਬੰਦੇ ਦਾ, ਚਾਹੇ ਉਹ ਕਿਸੇ ਵੀ ਜਾਤੀ ਦਾ ਹੈ, ਚਾਹੇ ਛੋਟਾ ਹੈ, ਚਾਹੇ ਗਰੀਬ ਹੈ, ਚਾਹੇ ਅਮੀਰ ਹੈ, ਕਿਸੇ ਵੀ ਜਾਤੀ ਨਾਲ ਲਿੰਕ ਰੱਖਦਾ ਹੈ। ਪਹਿਲ ਦੇ ਆਧਾਰ ਤੇ, ਬਲਕਿ ਗਰੀਬ ਆਦਮੀਆਂ ਦੇ ਪਹਿਲ ਦੇ ਆਧਾਰ ਤੇ ਕੰਮ ਕਰਦੇ ਨੇ। ਕੋਈ ਪਹਿਲੇ ਇਹ ਫਰਿਸ਼ਤੇ ਹੀ ਨੇ ਸਾਡੇ ਖਾਤਰ ਤਾਂ, ਨਹੀਂ ਸਾਡੇ ਪਿੰਡ 'ਚ ਤਾਂ MLA ਨਹੀਂ ਆ ਕੇ ਖੜਦਾ, ਇਮਾਨੀ ਬਾਤ ਹੈ। ਚੇਅਰਮੈਨ ਸਾਹਿਬ ਅੱਜ ਦੇਖ ਲਓ ਵੀ ਕਿੱਥੋਂ ਆਏ ਨੇ, ਐਡੀ ਦੂਰੋਂ। ਪਹਿਲਾਂ ਮੀਟਿੰਗ ਅਟੈਂਡ ਕੀਤੀ, ਪਹਿਲਾਂ ਬਾਹਰੋਂ ਕੀਤੀ ਹੈ ਔਰ ਥੱਕੇ ਹਾਰੇ ਨੇ, ਨਹੀਂ ਬੰਦੇ ਨੂੰ ਸ਼ਾਮ ਨੂੰ ਆਪਣੇ ਵਾਪਸੀ ਦਾ ਉਹ ਹੁੰਦਾ, ਲੇਕਿਨ ਇਹ ਅੱਧੇ ਬੋਲ ਤੇ ਸਾਡੇ ਘਰ ਆਏ। ਅਸੀਂ ਇਹਨਾਂ ਦਾ, ਚੇਅਰਮੈਨ ਸਾਹਿਬ ਦਾ, ਪੂਰੇ ਪਿੰਡ ਵਾਸੀਆਂ ਵੱਲੋਂ, ਮੈਂ ਇਹਨਾਂ ਦਾ ਸ਼ਹਿਰ ਵਾਸੀਆਂ ਵੱਲੋਂ ਵੀ, ਮੁਸਲਿਮ ਸਮਾਜ ਵੱਲੋਂ ਇਹਨਾਂ ਦਾ ਧੰਨਵਾਦ ਕਰਦਾ ਵੀ ਇਹ ਸਾਡੇ ਲਈ ਫਰਿਸ਼ਤੇ ਦੀ ਸ਼ਕਲ 'ਚ ਆਏ ਨੇ। ਕਿ ਅੱਲਾਹ ਤਾਲਾ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ ਔਰ ਇਹ ਚੇਅਰਮੈਨੀ ਤੋਂ ਵੀ ਉੱਪਰਲਾ, ਅਸੀਂ ਭਗਵੰਤ ਮਾਨ ਸਾਹਿਬ ਨੂੰ, ਸਰਕਾਰ ਨੂੰ ਇਹ ਦਰਖਾਸਤ ਕਰਦੇ ਹਾਂ ਵੀ ਐਸੇ ਆਦਮੀਆਂ ਨੂੰ ਹੋਰ ਬੜਾ ਅਹੁਦਾ ਦਿੱਤਾ ਜਾਵੇ ਤਾਂ ਕਿ ਸਾਡੇ ਜਿਹੇ ਪਿਛਲੀਆਂ ਸ਼੍ਰੇਣੀਆਂ ਦੇ ਕੰਮ ਹੋ ਸਕਣ।
ਆਮੀਨ, ਆਮੀਨ। ਅਸੀਂ ਆਮੀਨ ਕਹਿੰਦੇ ਇਸ ਚੀਜ਼ ਲਈ ਕਿ ਪ੍ਰਭੂ ਆਪਣੇ ਦਾਸ ਨੂੰ, ਚੇਅਰਮੈਨ ਸਾਹਿਬ ਨੂੰ ਹੋਰ ਉੱਚੀਆਂ ਪੋਸਟਾਂ ਦੇਣ। ਜਿਹੜੇ ਲੋਕ ਵੇਖ ਰਹੇ ਨੇ, ਜੇ ਚੇਅਰਮੈਨ ਸਾਹਿਬ ਨੇ ਤੁਹਾਡੇ ਲਈ, ਤੁਹਾਡੀ ਕਮਿਊਨਿਟੀ ਲਈ ਕੋਈ ਅੱਛਾ ਕੰਮ ਕੀਤਾ ਤੇ ਕਮੈਂਟਸ ਦੇ ਵਿੱਚ ਜ਼ਰੂਰ ਦੱਸਣਾ ਕਰਨਾ ਕਿ ਇਸ ਭਰਾ ਦੀ ਰਾਏ ਦੇ ਨਾਲ ਤੁਸੀਂ ਸਹਿਮਤ ਹੋ।
ਮੈਂ ਅੱਜ ਇਹਨਾਂ ਨੂੰ ਕੱਲ੍ਹ ਮੈਂ ਕਿਹਾ, ਮੈਂ ਐਪਲੀਕੇਸ਼ਨ ਤਾਂ ਹੀ ਟਾਈਪ ਕਰਾਈ ਸੀ, ਮੈਂ ਵੀ ਮੈਂ ਪਟਿਆਲੇ ਮੀਟਿੰਗ 'ਚ ਗਿਆ ਥਾ। ਹਾਂ। ਉਹ ਮੀਟਿੰਗ ਦੇ ਵਿੱਚ ਮੈਂ ਕਿਹਾ ਚੇਅਰਮੈਨ ਸਾਹਿਬ ਨੇ ਹਾਜ਼ਰ ਮੌਕੇ ਤੇ ਸਾਰੇ ਕੰਮ ਕੀਤੇ। ਮੈਂਨੇ ਅੱਜ ਤੱਕ ਕੋਈ ਵੀ ਚੇਅਰਮੈਨ ਐਸਾ ਨਹੀਂ ਦੇਖਿਆ ਵੀ ਜਿਹੜਾ ਮੌਕੇ ਤੇ ਕੰਮ ਕਰਦਾ ਹੋਵੇ। ਨਹੀਂ ਤਾਂ ਵੀ ਅਫਸਰ ਨੂੰ ਕਹਿ ਦਿੱਤਾ ਵੀ ਲੈ ਵੀ ਕਰ ਦਿਓ, ਕਰਾ ਦਿਓ, ਲਾਰੇ ਵਾਲਾ ਕੰਮ ਹੁੰਦਾ। ਲੇਕਿਨ ਇਹਨਾਂ ਨੇ DC ਨੂੰ ਵੀ, ADC ਨੂੰ, SSP ਨੂੰ ਤੇ ਮਿਊਨਿਸਪੈਲਿਟੀ ਦੇ EO ਸਾਹਿਬ ਨੂੰ, ਜਿੰਨੇ ਵੀ ਸਾਰੇ ਮਹਿਕਮਿਆਂ ਦੇ ਅਫਸਰ ਤੇ ਬੈਠੇ, ਜਿਹੜੇ ਵੀ ਮਹਿਕਮੇ ਦਾ ਕੰਮ ਹੁੰਦਾ ਤਾਂ ਫੌਰਨ ਅਫਸਰ ਨੂੰ ਤਾੜ ਕੇ ਕਹਿ ਦਿੰਦੇ ਤੇ ਵੀ ਇਹਦਾ ਕੰਮ ਕਰਕੇ ਮੈਨੂੰ ਜਵਾਬ ਦਿਓ, ਮੈਨੂੰ ਜਵਾਬ ਚਾਹੀਦਾ। ਅਗਰ ਇਹ ਕੰਮ ਨਾ ਹੋਇਆ ਤਾਂ ਇਹਨਾਂ ਦਾ ਪਹਿਲ ਦੇ ਆਧਾਰ ਤੇ ਕੰਮ ਹੋਣਾ ਚਾਹੀਦਾ। ਔਰ ਪਹਿਲ ਦੇ ਆਧਾਰ ਤੇ ਉੱਥੇ ਕੰਮ ਹੋਇਆ। ਅੱਜ ਸਾਨੇ ਇੱਥੇ ਵੀ ਵੇਖਿਆ ਮਲੇਰਕੋਟਲੇ, ਔਰ ਇਹਨਾਂ ਨੇ ਉਸੇ ਅੰਦਾਜ਼ 'ਚ ਅੱਜ ਵੀ ਕੰਮ ਕੀਤਾ। ਸਾਡਾ ਇੱਕ ਹੇਵੇ ਬੰਦ ਥੇ, ਇਹਨਾਂ ਨੇ ਫੌਰਨ ਹੁਕਮ ਕੀਤਾ ADC ਸਾਹਿਬ ਨੂੰ ਵੀ ਇਹਨਾਂ ਦੇ ਜਿਹੜਾ ਮੁਸਲਮਾਨਾਂ ਦਾ ਇਹ ਸ਼ਰਈ ਉਹ ਹੈ, ਇਹਨੂੰ ਲਾਗੂ ਕੀਤਾ ਜਾਵੇ, ਇਹਨਾਂ ਦਾ ਹੇਵਾ ਜਿਹੜਾ ਉਹਨਾਂ ਦੇ ਇੰਤਕਾਲ ਚੜ੍ਹਾਇਆ ਜਾਵੇ। ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ ਚੇਅਰਮੈਨ ਸਾਹਿਬ ਦੇ, ਜਿਨ੍ਹਾਂ ਨੇ ਸਾਡੇ ਅੱਧ ਬੋਲ ਤੇ ਇਹ ਕੰਮ ਨੂੰ ਕੀਤਾ, ਜਦ ਕਿ ਅਸੀਂ ਪਿਛਲੇ 2 ਸਾਲ ਤੋਂ ਸਾਡਾ ਖੁਦ ਆਪਣਾ ਭਾਈਚਾਰੇ ਦਾ MLA ਹੈ, ਉਹਨੇ ਵੀ ਧਿਆਨ ਨਹੀਂ ਦਿੱਤਾ ਇੰਨਾ, ਲੇਕਿਨ ਚੇਅਰਮੈਨ ਸਾਹਿਬ ਨੇ ਪਹਿਲ ਦੇ ਆਧਾਰ ਤੇ ਸਾਡਾ ਕੰਮ ਕੀਤਾ ਸੀ। ਚੇਅਰਮੈਨ ਸਾਹਿਬ, ਤੁਹਾਡੇ ਬੜੇ ਇਸ ਚੀਜ਼ ਦੇ ਪੂਰੇ ਸ਼ਹਿਰ ਵੱਲੋਂ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਇਮਾਨੀ ਬਾਤ ਹੈ। ਔਰ ਇੱਕ ਸਾਡਾ ਬਸ ਰਿਕੁਐਸਟ ਇਹ ਹੈ ਵੀ ਆਹ ਸਾਡਾ ਪਿੰਡ ਨਾ ਜਿਹੜਾ ਇਹ ਨਾ ਆਲੇ ਦੁਆਲੇ ਵਿਚਾਰੇ ਗਰੀਬ ਗੁਰਬਾ ਲੋਕ ਨੇ, 20-20, 30-30 ਕਿਲੋਮੀਟਰ ਤੇ ਆਉਂਦੇ ਹੁੰਦੇ ਤੇ ਉਰੇ ਮਜ਼ਦੂਰੀ ਕਰਨ ਆਉਂਦੇ ਹੁੰਦੇ ਤੇ, ਲੇਕਿਨ ਐਡੀ ਦੂਰ ਇਹਨਾਂ ਨੂੰ ਆਉਣਾ ਜਾਣਾ ਔਖਾ ਤਾਂ ਇਹਨਾਂ ਨੇ ਫਿਰ ਉਰੇ ਸਸਤੀ ਜ਼ਮੀਨ ਲੈ ਕੇ ਆਪਣੇ ਘਰ ਬਣਾ ਲਏ।
ਹੁਣ ਇਹਨਾਂ ਦੀ ਵਿਚਾਰੀ ਗੁਰਬਤ ਦੀ ਇਹ ਵਜ੍ਹਾ ਵੀ ਇੱਥੇ ਕੋਈ ਉਹ ਨਹੀਂ ਹੈ, ਨਾ ਕੋਈ ਕਮਿਊਨਿਟੀ ਹਾਲ ਹੈ ਉਰੇ ਜੀ। ਵਿਆਹ ਸ਼ਾਦੀ ਨੂੰ, ਮਰਗ ਸਰਗ ਨੂੰ ਸਾਨੂੰ ਬਹੁਤ ਔਖਾ ਹੁੰਦਾ ਜੀ, ਦਿੱਕਤ ਆਉਂਦੀ। ਅਗਰ ਸਾਨੂੰ ਉਹ ਜਗ੍ਹਾ ਲੈ ਕੇ ਕੋਈ ਇੱਥੇ ਸਾਡਾ ਕਮਿਊਨਿਟੀ ਹਾਲ ਬਣ ਜਾਵੇ ਤਾਂ ਸਾਰੇ ਅਸੀਂ ਮਿਲ ਜੁਲ ਕੇ ਆਪਣੇ ਪ੍ਰੋਗਰਾਮ ਕਰ ਸਕਦੇ ਹਾਂ।
ਅੱਛਾ, ਮੈਂ ਸਵੇਰ ਦਾ ਚੇਅਰਮੈਨ ਸਾਹਿਬ ਦੇ ਨਾਲ ਹਾਂ। ਜੀ। ਇੱਕ ਮੀਟਿੰਗ ਵੀ ਇਹਨਾਂ ਦੇ ਨਾਲ ਮੈਂ ਮਲੇਰਕੋਟਲੇ ਦੀ ਅਟੈਂਡ ਕੀਤੀ।
ਜੀ ਸਰ।
ਜਿੱਦਾਂ ਕਿ ਤੁਹਾਨੂੰ ਵੀ ਪਤਾ ਵਾ ਕਿ ਮਸੀਹ ਕੌਮ ਦੇ ਨਾਲ ਸੰਬੰਧ ਰੱਖਦੇ ਚੇਅਰਮੈਨ ਸਾਹਿਬ।
ਬਿਲਕੁਲ, ਬਿਲਕੁਲ।
ਕੀ ਤੁਹਾਨੂੰ ਲੱਗਦਾ ਕਿ ਇਹਨਾਂ ਦੇ ਸੇਵਾ ਦੇ ਵਿੱਚ, ਜੋ ਇਹ ਲੋਕਾਂ ਦੇ ਲਈ ਕੰਮ ਕਰ ਰਹੇ ਨੇ, ਉਹਦੇ ਵਿੱਚ ਕੋਈ ਫਰਕ ਕਰਦੇ ਨੇ ਮਸੀਹ ਲੋਕਾਂ 'ਚ ਜਾਂ ਮੁਸਲਿਮ ਭਾਈਚਾਰੇ ਜਾਂ ਮਾਈਨੋਰਿਟੀਜ਼ ਦੇ ਵਿੱਚ?
ਮੈਂਨੇ ਪਟਿਆਲੇ ਵੀ ਇਹਨਾਂ 'ਚ ਇਹ ਬਾਤ ਦੇਖੀ ਹੈ ਚੇਅਰਮੈਨ ਸਾਹਿਬ 'ਚ ਔਰ ਮਲੇਰਕੋਟਲੇ ਵੀ। ਇਹਨਾਂ ਨੇ ਕਿਸੇ ਧਰਮ ਨੂੰ ਜਾਂ ਕਿਸੇ ਜਾਤੀਵਾਦ ਨੂੰ, ਕਿਸੇ ਦਾ ਕੋਈ ਉਹ ਨਹੀਂ, ਹਰ ਬੰਦੇ ਦਾ, ਚਾਹੇ ਉਹ ਕਿਸੇ ਵੀ ਜਾਤੀ ਦਾ ਹੈ, ਚਾਹੇ ਛੋਟਾ ਹੈ, ਚਾਹੇ ਗਰੀਬ ਹੈ, ਚਾਹੇ ਅਮੀਰ ਹੈ, ਕਿਸੇ ਵੀ ਜਾਤੀ ਨਾਲ ਲਿੰਕ ਰੱਖਦਾ ਪਹਿਲ ਦੇ ਆਧਾਰ ਤੇ, ਬਲਕਿ ਗਰੀਬ ਆਦਮੀਆਂ ਦੇ ਪਹਿਲ ਦੇ ਆਧਾਰ ਤੇ ਕੰਮ ਕਰਦੇ ਨੇ। ਕੋਈ ਔਰਤ ਆ ਗਈ ਉੱਥੇ ਇਹਨਾਂ ਕੋਲ, ਇੱਕ ਔਰਤ ਆਈ ਵਿਚਾਰੀ ਰੋਣ ਲੱਗ ਗਈ, ਉਹਨਾਂ ਨੂੰ ਬਕਾਇਦਾ ਈਓ ਸਾਹਿਬ ਨੂੰ ਵੀ ਇਹਨੂੰ ਨੌਕਰੀ ਤੇ ਦੁਬਾਰਾ ਰੱਖੋ, ਜਾਂ ਇਹਦੀ ਨੂੰਹ ਨੂੰ ਰੱਖੋ ਜਾਂ ਇਹਨੂੰ ਰੱਖੋ, ਇਹਨਾਂ ਨੇ ਆਰਡਰ ਕਰਵਾਏ ਉਹਦੇ। ਅਸੀਂ ਇਸ ਚੀਜ਼ ਦੇ ਇਹਨਾਂ ਦੇ ਉਹ ਆ ਸ਼ੁਕਰ ਅਦਾ ਕਰਦੇ ਹਾਂ ਵੀ ਇਹੋ ਜਿਹੇ ਚੇਅਰਮੈਨ ਅਸੀਂ ਤਾਂ ਕਹਿੰਦੇ ਹਾਂ ਅੱਲਾਹ ਤਾਲਾ ਪੂਰੇ ਉਹਦੇ ਵਿੱਚ ਦੇਵੇ ਪੰਜਾਬ 'ਚ, ਤਾਂ ਕਿ ਪੰਜਾਬ ਦੇ ਜਿਹੜੇ ਰੁਕੇ ਹੋਏ ਕੰਮ ਨੇ ਨਾ ਗਰੀਬ ਗੁਰਬਾ ਲੋਕਾਂ ਦੇ, ਇਹ ਪਹਿਲ ਦੇ ਆਧਾਰ ਤੇ ਹੋਣ। ਇਹ ਤਾਂ ਸਾਡੇ ਖਾਤਰ ਬਸ ਕਹਿ ਦੇ ਲਓ ਫਰਿਸ਼ਤਾ ਨੇ, ਇਮਾਨੀ ਬਾਤ।
ਚਲੋ, ਪ੍ਰਭੂ ਦਾ ਬਹੁਤ ਧੰਨਵਾਦ। ਜਿਹੜੇ ਲੋਕ ਵੇਖ ਰਹੇ ਨੇ, ਜੇ ਚੇਅਰਮੈਨ ਸਾਹਿਬ ਨੇ ਤੁਹਾਡੇ ਲਈ, ਤੁਹਾਡੀ ਕਮਿਊਨਿਟੀ ਲਈ ਕੋਈ ਅੱਛਾ ਕੰਮ ਕੀਤਾ ਤੇ ਕਮੈਂਟਸ ਦੇ ਵਿੱਚ ਜ਼ਰੂਰ ਦੱਸਣਾ, ਕਿਉਂਕਿ ਅਕਸਰ ਸਾਡੀਆਂ ਵੀਡੀਓਜ਼ ਦੇ ਵਿੱਚ ਜ਼ਿਆਦਾਤਰ ਕ੍ਰਿਸਚੀਅਨ ਲੋਕ ਕਮੈਂਟ ਕਰਦੇ ਨੇ, ਜਿਹੜੇ ਮਸੀਹ ਕੌਮ ਨਾਲ ਸੰਬੰਧ ਰੱਖਦੇ ਨੇ, ਉਹ ਲੋਕ ਕਮੈਂਟ ਕਰਦੇ ਨੇ। ਮੈਂ ਚਾਹੁੰਦਾ ਵਾਂ ਜਿਹੜੇ ਮੇਰੇ ਮੁਸਲਿਮ ਭਰਾ ਹੈਗੇ ਨੇ ਜਾਂ ਮਾਈਨੋਰਿਟੀਜ਼ ਨੂੰ, ਕਿਸੇ ਵੀ ਧਰਮ ਦਾ, ਚਾਹੇ ਤੁਸੀਂ ਜੈਨੀ ਭਰਾ ਹੋ, ਇਸ ਵੀਡੀਓ ਦੇ ਵਿੱਚ ਕਮੈਂਟ ਜ਼ਰੂਰ ਕਰਨਾ ਕਿ ਇਸ ਭਰਾ ਦੀ ਰਾਏ ਦੇ ਨਾਲ ਤੁਸੀਂ ਸਹਿਮਤ ਹੋ, ਜੋ ਇਹਨਾਂ ਨੇ ਦੱਸਿਆ ਕਿ ਚੇਅਰਮੈਨ ਸਾਹਿਬ ਕਿਸੇ ਵੀ ਭੈਣ ਭਰਾ ਦੇ ਵਿੱਚ, ਮਾਈਨੋਰਿਟੀਜ਼ ਦੇ ਵਿੱਚ ਜਾਂ ਕਿਸੇ ਵੀ ਵਿਅਕਤੀ ਵਿਸ਼ੇਸ਼ ਦੇ ਵਿੱਚ ਫਰਕ ਨਹੀਂ ਕਰਦੇ ਕਿ ਚਾਹੇ ਉਹ ਕਿਸੇ ਵੀ ਧਰਮ, ਮਜ਼ਹਬ, ਜਾਤ ਨਾਲ ਸੰਬੰਧ ਰੱਖਦਾ ਹੋਵੇ, ਸਾਰਿਆਂ ਦਾ ਕੰਮ ਪਹਿਲ ਦੇ ਆਧਾਰ ਤੇ ਕਰਦੇ ਨੇ। ਇਨਸਟੈਂਟ ਸੋਲੂਸ਼ਨ ਹੁੰਦੇ ਦੇਖੇ ਆ। ਮੈਂ ਚੇਅਰਮੈਨ ਸਾਹਿਬ ਨਾਲ ਪਲਾਨ ਕਰ ਰਿਹਾ ਸੀ ਕਿ ਅਸੀਂ ਇੱਕ ਪੋਡਕਾਸਟ ਕਰੀਏ। ਚੇਅਰਮੈਨ ਸਾਹਿਬ ਕਹਿੰਦੇ, ਪਹਿਲਾਂ ਤੁਸੀਂ ਆਓ, ਮੇਰੇ ਕੰਮ ਕਰਨ ਦਾ ਸਟਾਈਲ ਵੇਖੋ ਤੇ ਉਹ ਲੋਕਾਂ ਨੂੰ ਉਹ ਦੱਸੋ ਜੋ ਐਕਚੁਅਲ ਸੱਚਾਈ ਹੈਗੀ ਆ। ਤੇ ਅੱਜ ਦਾ ਇਵੈਂਟ ਚਲੋ ਅਸੀਂ 1% ਮੰਨ ਲੈਂਦੇ ਕਿ ਪਲਾਨ ਹੋ ਸਕਦਾ, ਪਰ ਇਹ ਜੋ ਭਾਈ ਸਾਹਿਬ ਦੱਸ ਰਹੇ ਨੇ, ਇਹਨਾਂ ਨੂੰ ਤੇ ਚੇਅਰਮੈਨ ਸਾਹਿਬ ਜਾਣਦੇ ਵੀ ਨਹੀਂ ਸਨ। ਇਹਨਾਂ ਨੇ ਅੱਜ ਚੇਅਰਮੈਨ ਸਾਹਿਬ ਨੂੰ ਆਪਣੇ ਘਰ ਦੇ ਵਿੱਚ ਇਨਵਾਈਟ ਕੀਤਾ ਤੇ ਅੱਜ ਤਕਰੀਬਨ ਰਾਤ ਦੇ 7:30 ਹੋ ਚੁੱਕੇ ਨੇ। ਸਵੇਰ ਦੇ ਮੀਟਿੰਗ ਉੱਤੇ ਘੁੰਮ ਰਹੇ ਆਂ, ਮੇਰੀ ਬੱਸ ਹੋ ਚੁੱਕੀ ਆ, ਪਰ ਚੇਅਰਮੈਨ ਸਾਹਿਬ ਕਹਿੰਦੇ ਇਹਨਾਂ ਦੇ ਘਰੇ ਜ਼ਰੂਰ ਜਾਣਾ ਆਪਾਂ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ।
ਚੇਅਰਮੈਨ ਸਾਹਿਬ ਦਾ ਇਸ ਚੀਜ਼ ਦਾ ਵੀ ਧੰਨਵਾਦ ਕਰਦੇ ਆਂ ਵੀ ਸਾਡੇ ਅੱਧੇ ਬੋਲ ਤੇ ਇੱਕ ਗਰੀਬ ਆਦਮੀ ਦੇ ਘਰ ਸਾਡੇ ਤੁਹਾਨੇ ਦਰਸ਼ਨ ਦਿੱਤੇ। ਅਸੀਂ ਪੂਰੇ ਪਿੰਡ ਵੱਲੋਂ ਇਸ ਚੀਜ਼ ਦਾ ਤੁਹਾਡਾ ਬਹੁਤ ਧੰਨਵਾਦ ਕਰਦੇ ਆਂ, ਇਮਾਨੀ ਬਾਤ। ਪਹਿਲੇ ਇਹ ਫਰਿਸ਼ਤੇ ਹੀ ਨੇ ਸਾਡੇ ਖਾਤਰ ਤਾਂ, ਨਹੀਂ ਸਾਡੇ ਪਿੰਡ 'ਚ ਤਾਂ ਐਮਐਲਏ ਨਹੀਂ ਆ ਕੇ ਖੜਦਾ, ਇਮਾਨੀ ਬਾਤ ਹੈ। ਚੇਅਰਮੈਨ ਸਾਹਿਬ ਅੱਜ ਦੇਖ ਲਓ ਵੀ ਕਿੱਥੋਂ ਆਏ ਨੇ ਐਡੀ ਦੂਰੋਂ, ਪਹਿਲਾਂ ਮੀਟਿੰਗ ਅਟੈਂਡ ਕੀਤੀ, ਪਹਿਲਾਂ ਬਾਹਰੋਂ ਕੀਤੀ ਹੈ ਔਰ ਥੱਕੇ ਹਾਰੇ ਨੇ, ਨਹੀਂ ਬੰਦੇ ਨੂੰ ਸ਼ਾਮ ਨੂੰ ਆਪਣੇ ਵਾਪਸੀ ਦਾ ਉਹ ਹੁੰਦਾ, ਲੇਕਿਨ ਇਹ ਅੱਧੇ ਬੋਲ ਤੇ ਸਾਡੇ ਘਰ ਆਏ। ਅਸੀਂ ਇਹਨਾਂ ਦਾ, ਚੇਅਰਮੈਨ ਸਾਹਿਬ ਦਾ, ਪੂਰੇ ਪਿੰਡ ਵਾਸੀਆਂ ਵੱਲੋਂ, ਮੈਂ ਇਹਨਾਂ ਦਾ ਸ਼ਹਿਰ ਵਾਸੀਆਂ ਵੱਲੋਂ ਵੀ, ਮੁਸਲਿਮ ਸਮਾਜ ਵੱਲੋਂ ਇਹਨਾਂ ਦਾ ਧੰਨਵਾਦ ਕਰਦਾ ਕਿ ਇਹ ਸਾਡੇ ਲਈ ਫਰਿਸ਼ਤੇ ਦੀ ਸ਼ਕਲ 'ਚ ਆਏ ਨੇ।
ਜੀ, ਕਿਆ ਬਾਤ ਹੈ। ਇਹਨਾਂ ਦਾ ਪੂਰਾ ਏਰੀਆ ਹੈ, ਮੈਂ ਵੀਡੀਓ ਅੱਗੇ ਅਟੈਚ ਕਰਾਂਗਾ। ਸਾਰੇ ਜਣੇ ਚੇਅਰਮੈਨ ਸਾਹਿਬ ਦਾ ਸਵਾਗਤ ਕਰਨ ਲਈ ਬਾਹਰ ਖੜ੍ਹੇ ਸੀਗੇ ਤੇ ਸਾਰਿਆਂ ਨੇ ਬੜੀ ਗਰਮਜੋਸ਼ੀ ਦੇ ਨਾਲ ਚੇਅਰਮੈਨ ਸਾਹਿਬ ਦਾ ਸਵਾਗਤ ਕੀਤਾ। ਤੇ ਚੇਅਰਮੈਨ ਸਾਹਿਬ, ਜਿੱਦਾਂ ਕਿ ਇਹ ਭਰਾ ਦੱਸ ਰਹੇ ਨੇ ਕਿ ਤੁਸੀਂ ਸਾਰੀਆਂ ਕੌਮਾਂ ਦੇ ਲਈ ਖੜ੍ਹੇ ਹੋ, ਤੇ ਤੁਸੀਂ ਜਿਹੜੇ ਭੈਣ ਭਰਾ ਦੇਖਦੇ ਪਏ ਨੇ ਤੁਹਾਨੂੰ ਤੇ ਝਿਜਕ ਕਰਦੇ ਨੇ ਕਿ ਸ਼ਾਇਦ ਚੇਅਰਮੈਨ ਸਾਹਿਬ ਮਸੀਹ ਕੌਮ ਨੂੰ ਜ਼ਿਆਦਾ ਪ੍ਰੈਫਰੈਂਸ ਦਿੰਦੇ ਨੇ ਜਾਂ ਮੁਸਲਿਮ ਕਮਿਊਨਿਟੀ ਨੂੰ ਜ਼ਿਆਦਾ ਪ੍ਰੈਫਰੈਂਸ ਦਿੰਦੇ ਨੇ, ਤੁਸੀਂ ਕੀ ਕਹਿਣਾ ਚਾਹੋਗੇ ਦੇਖਣ ਵਾਲਿਆਂ ਨੂੰ, ਤੁਹਾਡੀ ਵਰਕਿੰਗ ਸਟ੍ਰੈਟਜੀ ਕੀ ਹੈ?
ਸਰ, ਮੈਂ ਇਹ ਕਹਿਣਾ ਚਾਹੁੰਦਾ ਵੀ ਮੇਰੇ ਲਈ ਜਿੰਨੇ ਧਰਮ ਨੇ, ਸਾਰੇ ਸਤਿਕਾਰ ਦੇ ਯੋਗ ਨੇ। ਔਰ ਮੈਂ ਮਾਈਨੋਰਿਟੀ ਕਮਿਸ਼ਨ ਦਾ ਚੇਅਰਮੈਨ ਬਣਿਆ ਤੇ ਔਰ ਮੇਰਾ ਇਹ ਫਰਜ਼ ਬਣਦਾ ਕਿ ਮੈਂ ਸਾਰੇ ਜਿਹੜੇ ਮਾਈਨੋਰਿਟੀਜ਼ ਦੇ ਨਾਲ ਸੰਬੰਧਿਤ ਲੋਕ ਨੇ, ਉਹਨਾਂ ਦੀ ਰਾਖੀ ਕਰਾਂ। ਔਰ ਮੈਂ ਉਹੀ ਮਾਦਾ ਲੈ ਕੇ ਚੱਲ ਰਿਹਾ। ਮੇਰੇ ਲਈ ਕ੍ਰਿਸਚਨ ਭਾਈਚਾਰਾ ਵੀ ਮੇਰਾ ਆਪਣਾ ਭਾਈਚਾਰਾ ਵਾ, ਮੁਸਲਿਮ ਭਾਈਚਾਰਾ ਵੀ, ਜੈਨੀ ਭਾਈਚਾਰਾ, ਬੁੱਧੀ ਭਾਈਚਾਰਾ, ਪਾਰਸੀ ਭਾਈਚਾਰਾ, ਮੈਂ ਸਾਰਿਆਂ ਦੇ ਕੰਮ ਆਉਣਾ ਵਾ। ਹੁਣ ਤੁਸੀਂ ਦੇਖਿਆ ਵੀ ਆਪਾਂ ਸਵੇਰ ਦੇ ਚੱਲ ਰਹੇ ਹਾਂ, ਹੁਣ ਇਸ ਤੋਂ ਬਾਅਦ ਅਸੀਂ ਲੁਧਿਆਣੇ ਜਾਣਾ ਵਾ। ਲੁਧਿਆਣੇ ਤੋਂ ਬਾਅਦ ਸਾਡੇ ਪਾਸਟਰ ਅਮਨ ਸੰਧੂ ਜੀ, ਉਹਨਾਂ ਦੀ ਬੰਦਗੀ, ਅਸੀਂ ਬੰਗੇ ਜਾਣਾ ਵਾ। ਮੈਨੂੰ ਸਵੇਰ ਦੇ 4-5 ਵਜਣੇ ਆ ਤੇ ਸਵੇਰੇ 10 ਵਜੇ ਫਿਰ ਮੇਰੀ ਜਲੰਧਰ ਦੇ ਵਿੱਚ ਸੀਪੀ ਸਾਹਿਬ ਨਾਲ ਮੀਟਿੰਗ ਹੈ। ਸੋ ਮੈਂ ਤੇ ਆਪਣਾ ਬੈਸਟ ਦੇ ਰਿਹਾ। ਬਸ ਮੈਂ ਤੁਹਾਨੂੰ ਵੀ ਇਹ ਬੇਨਤੀ ਕਰੂੰਗਾ ਵੀ ਮੇਰੇ ਲਈ ਦੁਆ ਕਰੋ, ਮੈਂ ਵੱਧ ਤੋਂ ਵੱਧ ਆਪਣੇ ਭੈਣ ਭਰਾਵਾਂ ਦੇ ਕੰਮ ਆ ਸਕਾਂ।
ਸਾਡੀ ਦੁਆ ਹੈ ਕਿ ਅੱਲਾਹ ਤਾਲਾ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ ਔਰ ਇਹ ਚੇਅਰਮੈਨੀ ਤੋਂ ਵੀ ਉੱਪਰਲਾ, ਅਸੀਂ ਭਗਵੰਤ ਮਾਨ ਸਾਹਿਬ ਨੂੰ, ਸਰਕਾਰ ਨੂੰ ਇਹ ਦਰਖਾਸਤ ਕਰਦੇ ਹਾਂ ਵੀ ਐਸੇ ਆਦਮੀਆਂ ਨੂੰ ਹੋਰ ਬੜਾ ਅਹੁਦਾ ਦਿੱਤਾ ਜਾਵੇ ਔਰ ਇਹਨਾਂ ਤਾਂ ਕਿ ਜਿਹੜੇ ਸਾਡੇ ਵਰਗੇ ਗਰੀਬ ਲੋਕ ਘੱਟ ਗਿਣਤੀਆਂ 'ਚ ਰਹਿੰਦੇ ਨੇ ਵਿਚਾਰੇ, ਉਹਨਾਂ ਦੇ ਇਹਨਾਂ ਨੇ ਅੱਧ ਦੇ ਬੋਲ ਤੇ ਜਿਹੜੇ ਮਸਲੇ ਕਬਰਸਤਾਨਾਂ ਦੇ, ਮਸਜਿਦਾਂ ਦੇ, ਥਾਈਆਂ ਦੇ, ਇਹਨਾਂ ਦੇ ਸਾਡੇ ਹੇਵੇ ਦੇ, ਮੌਕੇ ਦੇ ਜਿਹੜੀਆਂ ਟੁੱਟੀਆਂ ਫੁੱਟੀਆਂ ਸੜਕਾਂ, ਜੋ ਵੀ ਕੰਮ ਆਏ, ਇਹਨਾਂ ਨੇ ਮੌਕੇ ਦੇ ਅਫਸਰਾਂ ਨੂੰ ਤਾੜ ਕੇ ਇਹ ਬਾਤ ਕੰਮ ਕਰਵਾਏ ਨੇ ਸਾਡੇ। ਔਰ ਸਾਡਾ ਸ਼ਹਿਰ ਪੂਰਾ ਖੁਸ਼ ਹੋ ਕੇ ਗਿਆ ਉੱਥੋਂ ਮਿਊਨਿਸਪੈਲਿਟੀ 'ਚੋਂ ਜਿੱਥੇ ਮੀਟਿੰਗ ਹੋਈ ਹੈ ਚੇਅਰਮੈਨ ਸਾਹਿਬ ਤੋਂ। ਔਰ ਅਸੀਂ ਸ਼ਹਿਰ ਵਾਸੀਆਂ ਵੱਲੋਂ ਅਸੀਂ ਧੰਨਵਾਦ ਕਰਦੇ ਹਾਂ ਔਰ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਇਹਨਾਂ ਨੂੰ ਇਸ ਚੇਅਰਮੈਨੀ ਤੋਂ ਵੀ ਉੱਪਰਲਾ ਕੋਈ ਵਧੀਆ ਰੈਂਕ ਦਿੱਤਾ ਜਾਵੇ ਤਾਂ ਕਿ ਸਾਡੇ ਵਰਗੇ ਪਿਛਲੀਆਂ ਸ਼੍ਰੇਣੀਆਂ ਦੇ ਕੰਮ ਹੋ ਸਕਣ।
ਆਮੀਨ, ਆਮੀਨ। ਅਸੀਂ ਆਮੀਨ ਕਹਿੰਦੇ ਇਸ ਚੀਜ਼ ਲਈ ਕਿ ਪ੍ਰਭੂ ਆਪਣੇ ਦਾਸ ਨੂੰ, ਚੇਅਰਮੈਨ ਸਾਹਿਬ ਨੂੰ ਹੋਰ ਉੱਚੀਆਂ ਪੋਸਟਾਂ ਦੇਣ, ਆਪਣੀ ਮਸੀਹ ਕਮਿਊਨਿਟੀ ਨੂੰ, ਆਪਣੇ ਮੁਸਲਿਮ ਭਾਈਚਾਰੇ ਨੂੰ, ਸਾਰੀਆਂ ਕਮਿਊਨਿਟੀਜ਼ ਨੂੰ ਨਾਲ ਲੈ ਕੇ ਚੱਲ ਰਹੇ ਨੇ। ਤੇ ਸਭ ਤੋਂ ਵੱਡੀ ਗੱਲ ਇਹੀ ਹੈ ਤੇ ਪ੍ਰਭੂ ਯਿਸੂ ਮਸੀਹ ਦੀ ਸਿੱਖਿਆ ਵੀ ਇਹੀ ਆ ਕਿ ਅਸੀਂ ਗਵਾਂਢੀ ਨੂੰ ਆਪਣੇ ਜਿਹਾ ਪਿਆਰ ਕਰੀਏ। ਪ੍ਰਭੂ ਤੁਹਾਨੂੰ ਬਰਕਤ ਦੇਣ। ਮੇਰਾ ਵਿਸ਼ਵਾਸ ਹੈ ਇਹ ਵੀਡੀਓ ਫੁੱਲੀ ਆਰਗੈਨਿਕ ਆ, ਇਹਦੇ ਵਿੱਚ ਕੋਈ ਵੀ ਸਕ੍ਰਿਪਟ ਨਹੀਂ ਆ ਤੇ ਨਾ ਹੀ ਇਸ ਵਿਅਕਤੀ ਨੂੰ ਅਸੀਂ ਪਲਾਨ ਕੀਤਾ ਹੋਇਆ ਕਿ ਤੁਸੀਂ ਤਾਰੀਫਾਂ ਕਰੋ ਚੇਅਰਮੈਨ ਸਾਹਿਬ ਦੀਆਂ। ਇਹ ਫੁੱਲੀ ਆਰਗੈਨਿਕ ਵੀਡੀਓ ਆ। ਤੁਸੀਂ ਜਦੋਂ ਮਰਜ਼ੀ, ਇਹਨਾਂ ਨੇ ਆਪਣੇ ਏਰੀਆ ਦਾ ਨਾਮ ਬੋਲਿਆ, ਤੁਸੀਂ ਪੁੱਛ ਸਕਦੇ ਹੋ ਉਹਨਾਂ ਲੋਕਾਂ ਨੂੰ। ਪ੍ਰਭੂ ਤੁਹਾਨੂੰ ਬਰਕਤ ਦੇਣ, ਪ੍ਰਭੂ ਤੁਹਾਡੇ ਨਾਲ ਹੋਣ। ਆਮੀਨ।